ਸਤਿ ਸ਼੍ਰੀ ਅਕਾਲ। ਅੱਜ ਦੈਨਿਕ ਜਾਗਰਣ ਔਰ ਕਈ ਅਖਬਾਰਾਂ ਦੇ ਵਿੱਚ ਖਬਰ ਆਈ ਹੈ। ਖਬਰ ਹੈ ਵੀ ਪੰਜਾਬ ਸਰਕਾਰ ਜਿਹੜੀ ਹੈ ਉਹ ਆਯੁਸ਼ਮਾਨ ਭਾਰਤ, ਜਿਹਦੇ ਵਿੱਚ ਕੇਂਦਰ ਸਰਕਾਰ ਦਾ ਬਜਟ ਆਇਆ ਜਾਂ ਪੈਸਾ ਆਇਆ, ਉਸ ਨੂੰ ਉਹਨਾਂ ਨੇ ਖਰਚਿਆ ਨਹੀਂ ਹੈ ਔਰ ਜਦੋਂ ਨਹੀਂ ਖਰਚਿਆ ਤਾਂ ਮਰੀਜ਼ਾਂ ਤੱਕ ਉਹ ਪੈਸਾ ਨਹੀਂ ਪਹੁੰਚਿਆ। ਇਹ ਜਿਹੜਾ ਕੇਸ ਹੈਗਾ ਇਹ ਹਾਈ ਕੋਰਟ ਦੇ ਵਿੱਚ ਚੱਲਦਾ ਪਿਆ ਅਤੇ ਜਿਹੜਾ ਸਚਿਵ ਹੈ ਇਸ ਦਾ ਹੈਲਥ ਦਾ, ਉਹਦੇ ਪੈਸੇ ਵੀ ਕੱਟਣ ਦਾ ਹਾਈ ਕੋਰਟ ਨੇ ਹੁਕਮ ਕੀਤਾ। ਕੁਮਾਰ ਰਾਹੁਲ ਦੇ ਪੈਸੇ ਵੀ ਕੱਟਣ ਦਾ ਹਾਈ ਕੋਰਟ ਨੇ ਕੱਲ੍ਹ ਹੁਕਮ ਕੀਤਾ। ਹੋਇਆ ਕੀ ਹੈ ਕਿ ਜਸਟਿਸ ਵਿਨੋਦ ਐਸ ਭਾਰਦਵਾਜ ਦੀ ਕੋਰਟ ਨੇ ਪੰਜਾਬ ਸਰਕਾਰ ਤੋਂ ਪੁੱਛਿਆ ਵੀ ਜਿਹੜੇ ਦੋ ਹਜ਼ਾਰ ਇੱਕੀ ਤੋਂ ਕੇਂਦਰ ਸਰਕਾਰ ਦੇ ਸਾਢੇ ਤਿੰਨ ਸੌ ਕਰੋੜ ਰੁਪਇਆ ਆਇਆ ਹੈ, ਆਯੁਸ਼ਮਾਨ ਭਾਰਤ ਦੇ ਵਿੱਚ ਪੈਸਾ ਖਰਚ ਹੋਣਾ, ਲਾਭਾਰਥੀਆਂ ਨੂੰ ਮਿਲਣਾ ਹੈ, ਉਸ ਦੇ ਵਿੱਚ ਜਿਹੜੀ ਤੁਸੀਂ ਪੰਜਾਬ ਦੇ ਵਿੱਚ ਸਕੀਮ ਚਲਾਈ ਵੀ ਹੈ ਆਯੁਸ਼ਮਾਨ ਭਾਰਤ ਪੀਐਮ ਤੇ ਜੈ ਮੁੱਖ ਮੰਤਰੀ ਸਿਹਤ ਯੋਜਨਾ, ਉਹਦੇ ਤਹਿਤ ਪੈਸਾ ਕਿੱਥੇ ਖਰਚਿਆ? ਕੋਈ ਐਸਾ ਜਵਾਬ ਨਹੀਂ ਸੀ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਵੀ ਕੋਈ ਵੀ ਸਕੀਮ ਬਣਦੀ ਹੈ, ਆਯੁਸ਼ਮਾਨ ਭਾਰਤ ਹੋਏ ਜਾਂ ਫੌਜੀਆਂ ਦੀ ਕੋਈ ਵੀ ਸਕੀਮ ਹੋਏ ਇੱਦਾਂ ਦੀ, ਉਸ ਦੇ ਵਿੱਚ ਕੁਛ ਨਾ ਕੁਛ ਐਮਪੈਨਲਡ ਹੋਸਪਿਟਲਸ ਹੁੰਦੇ ਆ ਜਿਹਦੇ ਵਿੱਚ ਪ੍ਰਾਈਵੇਟ ਹੋਸਪਿਟਲ ਵਿੱਚ ਜਾ ਕੇ ਬੰਦਾ ਇਲਾਜ ਕਰਵਾ ਸਕਦਾ। ਉਹ ਪ੍ਰਾਈਵੇਟ ਹੋਸਪਿਟਲ ਵਾਲਿਆਂ ਨੇ ਹਾਈ ਕੋਰਟ ਦੇ ਵਿੱਚ ਅਪਰੋਚ ਕੀਤਾ ਵੀ ਸਾਨੂੰ ਨਾ ਪੈਸੇ ਮਿਲੇ ਆ ਨਾ ਕੁਛ ਮਿਲਿਆ। ਅਤੇ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਇਹ ਵੀ ਪੁੱਛਿਆ ਵੀ ਜਿਹੜੇ ਪੈਸੇ ਤੁਹਾਡੇ ਕੋਲ ਆਏ ਹੈ, ਕਿਆ ਤੁਸੀਂ ਇਹ ਪੈਸੇ ਹੋਰ ਕਿਤੇ ਖਰਚ ਕੀਤੇ ਹੈ? ਜੇ ਖਰਚ ਕੀਤੇ ਹੈ ਤਾਂ ਉਹ ਕਿਆ ਤੁਸੀਂ ਖਰਚ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ? ਜੇ ਪੰਜਾਬ ਸਰਕਾਰ ਦੀ ਇਹ ਸਥਿਤੀ ਹੈ ਔਰ ਉਹਨਾਂ ਨੂੰ ਅੱਜ ਜਿਹੜੀ ਮੈਂ ਦੈਨਿਕ ਜਾਗਰਣ ਤੁਹਾਨੂੰ ਹੋਰ ਦੋ ਤਿੰਨ ਚਾਰ ਚੀਜ਼ਾਂ ਦੱਸ ਰਿਹਾ, ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹਨਾਂ ਤੋਂ ਪੁੱਛਿਆ ਵੀ ਇਹ ਜਿਹੜੇ ਪੈਸੇ ਤੁਸੀਂ ਕਿੱਦਾਂ ਖਰਚ ਰਹੇ ਹੋ, ਉਹ ਪੈਸੇ ਕਿਹੜੇ ਹੈ, ਉਹਦੇ ਕਿਹੜੀ ਯੋਜਨਾ ਦੇ ਤ- ਥੱਲੇ ਖਰਚ ਰਹੇ ਹੋ, ਉਹ ਵੀ ਤੁਸੀਂ ਦੱਸੋ, ਉਹ ਕਿਹੜੀ ਕਿਹੜੀ ਚੀਜ਼ਾਂ ਮੰਗੀਆਂ। ਦੋ ਹਜ਼ਾਰ ਚੌਵੀ ਤੋਂ ਜਿਹੜਾ ਵੀ ਫੰਡ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਤੁਹਾਨੂੰ ਪੰਜਾਬ ਦੇ ਕੋਲ ਕੋਈ ਵੀ ਫੰਡ ਕੇਂਦਰ ਸਰਕਾਰ ਦਾ ਆਇਆ, ਉਹ ਤੁਸੀਂ ਕਿੱਦਾਂ ਖਰਚ ਕੀਤਾ ਹੈ। ਜਿਹੜੀ ਮੰਤਰੀਆਂ ਨੂੰ ਤਾਂ ਵਿਧਾਇਕਾਂ ਦੀ ਸ਼੍ਰੇਣੀ ਇੱਕ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਪੈਸੇ ਲੱਗੇ ਹੈ, ਜਿਹੜੇ ਤੁਸੀਂ ਦੁਬਾਰਾ ਘਰ ਬਣਾਏ ਹੈ, ਤੋੜ ਕੇ ਬਣਾਏ ਹੈ ਜਾਂ ਉਹਦੇ ਸੁੰਦਰੀਕਰਨ 'ਤੇ ਪੈਸੇ ਬਣਾਏ ਹੈ, ਉਹ ਵੀ ਹਾਈ ਕੋਰਟ ਨੇ ਉਹਨਾਂ ਦਾ ਮੰਗਿਆ ਵੀ ਕਿੰਨਾ ਪੈਸਾ ਤੁਸੀਂ ਖਰਚ ਕੀਤਾ ਹੈ। ਫਿਰ ਤੁਸੀਂ ਕਿੰਨੇ ਵੀ ਕੇਸਾਂ ਦੇ ਵਿੱਚ ਜਿਹੜਾ ਪੈਸਾ ਖਰਚਿਆ, ਦਿੱਲੀ ਦੇ ਵਿੱਚ ਪੈਸਾ ਖਰਚਿਆ, ਵਿਸ਼ੇਸ਼ ਲੋਕਾਂ ਲਈ ਖਰਚਿਆ ਜਾਂ ਸਰਕਾਰ ਲਈ ਖਰਚਿਆ, ਉਹਦਾ ਵੀ ਬਿਓਰਾ ਕੋਰਟ ਨੂੰ ਦਿੱਤਾ ਜਾਵੇ, ਕਿੰਨਾ ਪੈਸਾ ਤੁਸੀਂ ਕੋਰਟ ਕੇਸਾਂ ਦੇ ਵਿੱਚ ਵਕੀਲਾਂ ਨੂੰ ਦਿੱਤਾ, ਉਹਦਾ ਸਾਰਾ ਖਰਚਾ ਮੰਗਿਆ। ਫਿਰ ਉਹ ਮੰਗਿਆ ਵੀ ਜਿਹੜਾ ਸਮਾਜਿਕ ਕਲਿਆਣ ਦੀ ਜਿਹੜੀ ਯੋਜਨਾਵਾਂ ਹੈ, ਜਿਵੇਂ ਮੁਫਤ ਬਿਜਲੀ ਹੈ, ਆਟਾ ਦਾਲ, ਉਹਦੇ ਵਿੱਚ ਵੀ ਤੁਸੀਂ ਕਿੰਨਾ ਪੈਸਾ ਖਰਚਿਆ, ਇਹ ਹਾਈ ਕੋਰਟ ਨੇ ਮੰਗਿਆ। ਇਹ ਹਾਈ ਕੋਰਟ ਨੂੰ ਇਸ ਕਰਕੇ ਮੰਗਣਾ ਪਿਆ ਕਿਉਂਕਿ ਜਿਹੜੇ ਪੈਸੇ ਕੇਂਦਰ ਸਰਕਾਰ ਦੇ ਆ ਰਹੇ ਹੈ, ਉਹ ਤੁਸੀਂ ਪੈਸੇ ਜਿਹੜੇ ਆਮ ਜਿਹੜੇ ਸਾਡੇ ਪੇਸ਼ੈਂਟਸ ਨੂੰ ਮਿਲਣੇ ਚਾਹੀਦੇ, ਲਾਭਾਰਥੀਆਂ ਨੂੰ ਮਿਲਣੇ ਚਾਹੀਦੇ, ਜਿਹੜਾ ਬੰਦਾ ਬਿਮਾਰ ਹੈ ਉਹਨੂੰ ਨਹੀਂ ਮਿਲ ਰਹੇ। ਔਰ ਕਿਉਂਕਿ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਜਿਹੜੇ ਆ ਜਾਂ ਸਰਕਾਰੀ ਹਸਪਤਾਲ ਦੇ ਕਈ ਆਪਾਂ ਅੱਜ ਅਖਬਾਰਾਂ 'ਚ ਵੀ ਪੜ੍ਹ ਰਹੇ ਹਾਂ ਵੀ ਉਹਨਾਂ ਨੂੰ ਪੈਸੇ ਹੀ ਨਹੀਂ ਮਿਲ ਰਹੇ, ਉਹਨਾਂ ਨੂੰ ਪੈਸੇ ਮਿਲਣੇ ਚਾਹੀਦੇ ਹੈ। ਜੇ ਪੈਸੇ ਨਹੀਂ ਮਿਲਣਗੇ ਤਾਂ ਹਰ ਜਗ੍ਹਾ ਸਿਸਟਮ ਕੋਲੈਪਸ ਹੁੰਦਾ ਹੈ। ਪੰਜਾਬ ਸਰਕਾਰ ਨੂੰ ਜੇਕਰ ਇਹ ਜਵਾਬ ਦੇਣਾ ਪੈ ਰਿਹਾ ਤਾਂ ਬੜੀ ਇੱਕ ਚਿੰਤਾ ਦਾ ਵਿਸ਼ਾ ਹੈ ਔਰ ਇਸ ਪੈਸੇ ਦਾ ਸਦਉਪਯੋਗ ਹੋਏ, ਇਹ ਸਾਰੇ ਲੋਕ ਚਾਹੁੰਦੇ ਹੈ। ਅਤੇ ਇੰਨੀ ਕੁ ਗੱਲ ਮੈਨੂੰ ਲੱਗਦਾ ਸੀ ਵੀ ਆਪਣੇ ਸਾਰੇ ਦੋਸਤਾਂ ਨੂੰ ਸ਼ੇਅਰ ਕਰਨੀ ਚਾਹੀਦੀ ਹੈਗੀ। ਔਰ ਇਹ ਅੱਜ ਦੀ ਜਿਹੜੀ ਖਬਰ ਹੈ, ਇਹ ਮੇਰੇ ਕੋਲ ਵੈਸੇ ਸਾਰੇ ਅਖਬਾਰਾਂ 'ਚ ਹੈ, ਦੈਨਿਕ ਜਾਗਰਣ ਦੀ ਮੈਂ ਖਬਰ ਪੜ੍ਹ ਰਿਹਾ। ਅਤੇ ਕਿਰਪਾ ਜੇ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਵੀ ਕਰਨਾ ਔਰ ਅੱਗੇ ਫ- ਆਪਣੇ ਲਾਈਕ ਵੀ ਕਰਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।